ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਹ ਪ੍ਰੋਗਰਾਮ ਲੈ ਕੇ ਅੱਜ ਮੈਂ ਹਾਜ਼ਰ ਹਾਂ ਵਿਵੇਕ ਸ਼ਰਮਾ। ਇਸ ਪ੍ਰੋਗਰਾਮ ਤਹਿਤ ਅਸੀਂ ਹੁਣ ਤੱਕ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ ਤੇ ਇਹਨਾਂ ਖਬਰਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਵਿਵੇਕ ਜੀ।
ਜੀ ਢਿੱਲੋਂ ਜੀ, ਵੱਡੀ ਤੇ ਅਹਿਮ ਖਬਰ ਦਿੱਲੀ ਬੰਬ ਧਮਾਕੇ ਦੇ ਨਾਲ ਜੁੜੀ ਹੋਈ ਹੈ। ਵੱਡੀ ਗੱਲ ਹੈ ਕਿ ਇਸ ਮਾਮਲੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿੱਥੇ ਪਹਿਲਾ ਬਿਆਨ ਸਾਹਮਣੇ ਆਇਆ ਹੈ, ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਦੂਜੀ ਅਹਿਮ ਗੱਲ ਕਿ ਇਸ ਪੂਰੇ ਮਾਮਲੇ ਦੀ ਜਾਂਚ ਹੁਣ ਐਨ ਆਈ ਏ ਨੂੰ ਸੌਂਪ ਦਿੱਤੀ ਗਈ ਹੈ। ਇਸੇ ਸੰਬੰਧ ਵਿੱਚ ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਅਹਿਮ ਮੀਟਿੰਗ ਕੀਤੀ ਗਈ, ਇਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ।
ਦੇਖੋ ਵਿਵੇਕ ਜੀ, ਜਿਹੜਾ ਕੁਝ ਇਹ ਦਿੱਲੀ ਦੇ ਵਿੱਚ ਵਾਪਰਿਆ, ਮੈਂ ਪਹਿਲਾਂ ਵੀ ਕਿਹਾ, ਹੁਣ ਵੀ ਕਹਿ ਰਿਹਾ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੈ। ਇਹ ਬਹੁਤ ਮੰਦਭਾਗਾ ਹੈ। ਤੁਸੀਂ ਉਹਨਾਂ ਲੋਕਾਂ ਨੂੰ, ਨਿਰਦੋਸ਼ ਲੋਕਾਂ ਨੂੰ ਇਸ ਦੁਨੀਆ ਤੋਂ ਉੱਪਰ ਪਹੁੰਚਾਤਾ, ਉਹਨਾਂ ਦਾ ਕਸੂਰ ਕੀ ਸੀ? ਇਹ ਜੋ ਘਟਨਾਕ੍ਰਮ ਵਾਪਰਿਆ, ਅਸੀਂ ਇੱਕੋ ਹੀ ਗੱਲ ਕਹਿ ਰਹੇ ਹਾਂ, ਇਸ ਮਾਮਲੇ ਦੇ ਵਿੱਚ ਨਿਰਪੱਖਤਾ ਨਾਲ ਜਾਂਚ ਹੋਣੀ ਚਾਹੀਦੀ ਹੈ। ਦੋਸ਼ੀ ਕਥਿਤ ਰੂਪ ਦੇ ਵਿੱਚ ਕੋਈ ਵੀ ਹੋਵੇ, ਉਹਦੇ ਉੱਤੇ ਪੂਰੀ ਵੱਡੇ ਪੱਧਰ ਦੇ ਉੱਤੇ ਭਾਰਤੀ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਭਵਿੱਖ ਦੇ ਵਿੱਚ ਕੋਈ ਹੋਰ ਬੰਦਾ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਰਨ ਦੀ ਜੁਰਤ ਨਾ ਕਰੇ। ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ, ਜਿਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਹੈ। ਰਾਤ ਜਦੋਂ ਇਹ ਘਟਨਾਕ੍ਰਮ ਵਾਪਰਿਆ ਤਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਕਿਉਂਕਿ ਦਿੱਲੀ ਦਾ ਜਿਹੜਾ ਪੁਲਿਸ ਤੰਤਰ ਹੈ ਸਾਰੇ ਦਾ ਸਾਰਾ ਕੇਂਦਰੀ ਗ੍ਰਹਿ ਮੰਤਰਾਲੇ ਦੇ ਅਧੀਨ ਆਉਂਦਾ ਹੈ, ਉਹਨਾਂ ਨੇ ਘਟਨਾ ਸਥਾਨ, ਬਾਅਦ ਦੇ ਵਿੱਚ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਲਈ ਹਸਪਤਾਲਾਂ ਦਾ ਵੀ ਦੌਰਾ ਕੀਤਾ।
ਜੀ।
ਇੱਕ ਛੋਟੀ ਜਿਹੀ ਮੀਟਿੰਗ ਉਹਨਾਂ ਨੇ ਸੁਰੱਖਿਆ ਕਰਮਚਾਰੀਆਂ ਦੇ ਨਾਲ, ਅਧਿਕਾਰੀਆਂ ਦੇ ਨਾਲ ਬੀਤੀ ਰਾਤ ਵੀ ਕੀਤੀ। ਨਾਲ ਕਹਿ ਦਿੱਤਾ ਕਿ ਇਹਦੇ ਉੱਤੇ ਵਿਸਥਾਰਕ ਜਾਣਕਾਰੀ ਭਲਕੇ ਕੀਤੀ ਜਾਏਗੀ, ਭਾਵ ਅੱਜ।
ਅੱਜ ਅਮਿਤ ਸ਼ਾਹ ਹੋਰਾਂ ਨੇ ਜਿਹੜੀਆਂ ਵੱਖ-ਵੱਖ ਏਜੰਸੀਆਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀਆਂ ਸਨ, ਉਹਨਾਂ ਦੇ ਨਾਲ ਇੱਕ ਮੀਟਿੰਗ ਕਰਨ ਦਾ ਮਨ ਬਣਾਇਆ ਔਰ ਇਹ ਸ਼ਡਿਊਲਡ ਮੀਟਿੰਗ ਸੀ ਜਿਹੜੀ ਕਾਫੀ ਲੰਬਾ ਸਮਾਂ ਤੱਕ ਚੱਲੀ। ਮੀਟਿੰਗ ਖਤਮ ਹੋਣ ਤੋਂ ਬਾਅਦ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਐਲਾਨ ਕਰਤਾ ਕਿ ਇਸ ਸਾਰੇ ਮਾਮਲੇ ਦੀ ਜਾਂਚ ਸਾਡੀ agency N I A, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਉਹਦੇ ਵੱਲੋਂ ਕੀਤੀ ਜਾਵੇਗੀ।
ਜੀ,
ਸਾਰਿਆਂ ਦੇ ਧਿਆਨ ਨਜ਼ਰਾਂ ਐਨ ਆਈ ਏ ਵਾਲੇ ਪਾਸੇ ਨੂੰ ਹੋ ਗਈਆਂ ਕਿ ਐਨ ਆਈ ਏ ਹੁਣ ਇਹਦੇ ਉੱਤੇ ਜਾਂਚ ਪੜਤਾਲ ਕਰਕੇ ਸਮ ਸੀਮਤ ਸਮੇਂ ਵਿੱਚ ਉਹ ਜਿੱਥੇ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰੇਗੀ, ਉੱਥੇ ਉਹਨਾਂ ਤੇ ਸਮੇਂ ਸਿਰ ਇਹਦੀ ਜਾਂਚ ਮੁਕੰਮਲ ਕਰਕੇ ਬਕਾਇਦਾ ਤੌਰ ਤੇ ਉਹਨਾਂ ਵਿਰੁੱਧ ਦੋਸ਼ ਪੱਤਰ ਅਦਾਲਤਾਂ 'ਚ ਦਾਖਲ ਕਰੇਗੀ, ਤਾਂ ਕਿ ਭਾਰਤ ਦੇ ਕਾਨੂੰਨ ਦੇ ਮੁਤਾਬਕ ਉਹਨਾਂ ਲੋਕਾਂ ਨੂੰ ਸਜ਼ਾ ਮਿਲ ਸਕੇ ਜਿਹੜੇ ਇਨਸਾਨੀਅਤ ਦੇ ਦੁਸ਼ਮਣ ਨੇ, ਬੈਰੀ ਨੇ।
ਜੀ।
ਸੋ ਮੇਰੇ ਖਿਆਲ ਇਸ ਗੱਲ ਤੇ ਬਹੁਤ ਤਸੱਲੀ ਹੈ ਕਿ ਗ੍ਰਹਿ ਮੰਤਰਾਲੇ ਨੇ ਇਹ ਸਾਰੀ ਜਾਂਚ ਪੜਤਾਲ ਐਨ ਆਈ ਏ ਨੂੰ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਸੌਂਪ ਦਿੱਤੀ ਹੈ।
ਜੀ।
ਹੁਣ ਸਾਨੂੰ ਆਸ ਰੱਖਣੀ ਚਾਹੀਦੀ ਹੈ ਅਗਲੇ ਦਿਨਾਂ ਦੇ ਵਿੱਚ ਕਿ ਇਹ ਏਜੰਸੀ ਜਲਦ ਤੋਂ ਜਲਦ ਕਾਰਵਾਈ ਕਰਕੇ ਸੰਬੰਧਿਤ ਦੋਸ਼ੀਆਂ ਨੂੰ ਜਿੰਨੇ ਕੁ ਫੜ ਲਏ ਉਹ ਤੇ ਜਿੰਨੇ ਅਜੇ ਇਹਦੇ ਨਾਲ ਹੋਰ ਜੁੜੇ ਹੋਏ ਹੈ, ਉਹਨਾਂ ਨੂੰ ਫੜ ਕੇ ਬਕਾਇਦਾ ਤੌਰ ਦੇ ਉੱਤੇ ਪੁੱਛਗਿੱਛ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਅਦਾਲਤ 'ਚ ਲਿਆਵੇਗੀ ਤੇ ਉਹਨਾਂ ਤੇ ਦੋਸ਼ ਪੱਤਰ ਦਾਇਰ ਕਰਕੇ, ਦੋਸ਼ ਆਇਦ ਕਰਵਾ ਕੇ ਇਹਦੀ ਸੁਣਵਾਈ ਤੋਂ ਬਾਅਦ ਉਹਨਾਂ ਨੂੰ ਸਜ਼ਾਵਾਂ ਤੱਕ ਪਹੁੰਚਾਉਣ ਦਾ ਯਤਨ ਕਰੇਗੀ।
ਬਿਲਕੁਲ। ਢਿੱਲੋਂ ਜੀ, ਇੱਕ ਹੋਰ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਦਿੱਲੀ ਦੇ ਨੇੜੇ ਤੋਂ ਇੱਕ ਵਾਰ ਫਿਰ ਤੋਂ ਵੱਡੀ ਮਾਤਰਾ ਵਿੱਚ ਧਮਾਕਾਖੇਜ਼ ਸਮੱਗਰੀ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਕਿ ਇਸ ਦੀ ਜਿਹੜੀ ਗਿਣਤੀ ਮਿੰਤੀ ਹੈ ਪੰਜਾਹ ਤੋਂ ਸੱਠ ਕਿਲੋ ਦੇ ਵਿਚਾਲੇ ਦੱਸੀ ਜਾ ਰਹੀ ਹੈ। ਕੱਲ੍ਹ ਵੀ ਤਿੰਨ ਹਜ਼ਾਰ ਕਿਲੋ ਦੇ ਕਰੀਬ ਵਿਸਫੋਟਕ ਸਮੱਗਰੀ ਬਰਾਮਦ ਹੋਈ ਸੀ। ਹਾਲਾਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਇਹ ਆਰ ਡੀ ਐਕਸ ਹੈ, ਬਾਅਦ ਵਿੱਚ ਕਹਿ ਦਿੱਤਾ ਗਿਆ ਕਿ ਇਹ ਅਮੋਨੀਆ ਨਾਈਟ੍ਰੇਟ ਹੈ ਤੇ ਹੋਰ ਹਥਿਆਰ ਵੀ ਬਰਾਮਦ ਹੋਏ ਸੀ। ਕਿਤੇ ਨਾ ਕਿਤੇ ਇੱਕ ਪਾਸੇ ਤਾਂ ਜਿੱਥੇ ਸੁਰੱਖਿਆ ਏਜੰਸੀਆਂ ਨੇ ਉਹਨਾਂ ਤੇ ਸਵਾਲ ਖੜੇ ਹੋ ਰਹੇ ਨੇ ਤੇ ਦੂਜੇ ਪਾਸੇ ਜਿਹੜੀ ਖੁਫੀਆ ਏਜੰਸੀਆਂ ਨੇ ਉਹਨਾਂ ਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇਹ ਇੰਨੀ ਵੱਡੀ ਧਮਾਕਾਖੇਜ਼ ਸਮੱਗਰੀ ਦਿੱਲੀ ਦੇ ਆਲੇ ਦੁਆਲੇ ਕਿਸ ਤਰ੍ਹਾਂ ਪਹੁੰਚ ਗਈ। ਨਿਸ਼ਾਨਾ ਉਹਨਾਂ ਦਾ ਸਾਫ਼ ਸੀ, ਦਿੱਲੀ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ, ਜਿਹੜੀ ਬੀਤੇ ਰੋਜ਼ ਉਹ ਅੰਜਾਮ ਦੇਣ ਵਿੱਚ ਸਫਲ ਵੀ ਰਹੇ।
ਤੁਹਾਨੂੰ ਲੱਗਦਾ ਹੈ ਕਿ ਇਹ ਖੁਫੀਆ ਤੰਤਰ ਦੀ ਵੱਡੀ ਨਾਕਾਮਯਾਬੀ ਹੈ? ਗ੍ਰਹਿ ਮੰਤਰਾਲੇ ਵੱਲੋਂ ਜਿਸ ਤਰੀਕੇ ਨਾਲ ਦਾਅਵੇ ਕੀਤੇ ਜਾਂਦੇ ਸੀ ਕਿ ਪਰਿੰਦਾ ਵੀ ਰਾਜਧਾਨੀ ਵੱਲ ਪਰ ਨਹੀਂ ਮਾਰ ਸਕਦਾ, ਪਰ ਉਹ ਇਸ ਵਾਰਦਾਤ ਨੂੰ ਅੰਜਾਮ ਦੇ ਗਏ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਜਿਹੜੀਆਂ ਸਾਡੀਆਂ ਇਹ ਏਜੰਸੀਆਂ ਨੇ, ਜਿਨ੍ਹਾਂ ਨੇ ਇਹ ਕੰਮ ਕਰਨੇ ਹੁੰਦੇ ਨੇ, ਦੇਖਣ ਦੇ ਵਿੱਚ ਆਇਆ ਕਿ ਕੁਝ ਅਧਿਕਾਰੀ ਆਪਣੀਆਂ ਡਿਊਟੀਆਂ ਦੀ ਥਾਂ ਤੇ ਸੁਪਰ ਡਿਊਟੀ ਵਿੱਚ ਲੱਗੇ ਹੋਏ ਨੇ।
ਜੀ।
ਭਾਵ ਉਹ ਆਪਣੇ ਸਿਆਸੀ ਆਕਾਵਾਂ ਨੂੰ ਚੌਵੀ ਘੰਟੇ ਖੁਸ਼ ਕਰਨ ਤੇ ਲੱਗੇ ਰਹਿੰਦੇ ਨੇ, ਕਥਿਤ ਰੂਪ 'ਚ ਉਹਨਾਂ ਦੀ ਚਾਪਲੂਸੀ ਤੇ ਲੱਗੇ ਰਹਿੰਦੇ ਨੇ, ਆਪਣਾ ਕੰਮ ਨਹੀਂ ਕਰਦੇ। ਇਸ ਮਾਮਲੇ ਦੇ ਵਿੱਚ ਐਡੀ ਵੱਡੀ ਸਮੱਗਰੀ, ਇਹ ਵਿਸਫੋਟਕ ਸਮੱਗਰੀ ਉੱਥੋਂ ਤੱਕ ਪਹੁੰਚ ਗਈ, ਇਹਨਾਂ ਨੂੰ ਪਤਾ ਤੱਕ ਨਹੀਂ ਲੱਗਿਆ। ਇਹ ਸੁੱਤੇ ਪਏ ਸੀ ਜਾਂ ਪਤਾ ਨਹੀਂ ਕਿਹੜੇ ਕੰਮ ਦੇ ਵਿੱਚ ਲੱਗੇ ਹੋਏ ਸਨ। ਜਿਸ ਵੇਲੇ ਤੁਸੀਂ ਯਾਦ ਕਰੋ, ਪੁਲਵਾਮਾ ਦੇ ਵਿੱਚ ਸੀਆਰਪੀਐਫ ਦੀ ਗੱਡੀ ਤੇ ਹਮਲਾ ਹੋਇਆ ਸੀ, ਉਦੋਂ ਵੀ ਬਹੁਤ ਵੱਡੇ ਸਵਾਲ ਉੱਠੇ ਸਨ। ਸਾਬਕਾ ਰਾਜਪਾਲ ਸਤਿਆਪਾਲ ਮਲਿਕ ਪਿੱਟਦੇ ਮਰ ਗਏ ਕਿ ਅਸੀਂ ਗ੍ਰਹਿ ਮੰਤਰਾਲੇ ਨੂੰ ਲਿਖਿਆ ਸੀ, ਸਾਨੂੰ ਸੀਆਰਪੀਐਫ ਰਾਹੀਂ ਸੀਆਰਪੀਐਫ ਦੇ ਜਵਾਨਾਂ ਨੂੰ ਹਵਾਈ ਜਹਾਜ਼ ਰਾਹੀਂ ਇੱਥੋਂ ਤਬਦੀਲ ਕਰਨ ਦਾ ਮੌਕਾ ਦਿੱਤਾ ਜਾਵੇ। ਚਲੋ ਖੈਰ, ਉਸ ਗੱਲ ਤੇ ਨਹੀਂ ਆਪਾਂ ਜਾਂਦੇ, ਆਪਾਂ ਇਸ ਗੱਲ ਤੇ ਜਾ ਰਹੇ ਹਾਂ ਕਿ ਇਹ ਕੋਈ ਮਾੜੀ ਮੋਟੀ ਗੱਲਬਾਤ ਸੀ ਜਾਂ ਉਹਨਾਂ ਨੇ ਮੌਕਾ ਤੱਕਿਆ, ਕਿਉਂਕਿ ਅਸੀਂ ਹਾਲੇ ਪਿਛਲੇ ਹਫ਼ਤੇ ਦੀਵਾਲੀ ਦਾ ਤਿਉਹਾਰ ਮਨਾ ਕੇ ਹਟੇ ਹਾਂ, ਇਹਦੀ ਆੜ ਦੇ ਵਿੱਚ ਤਾਂ ਨਹੀਂ ਉਹ ਇਹ ਵਿਸਫੋਟਕ ਸਮੱਗਰੀ ਲੈ ਗਏ, ਜਿਹੜਾ ਖੁਫੀਆ ਤੰਤਰ ਨੂੰ ਪਤਾ ਤੱਕ ਨਹੀਂ ਲੱਗਿਆ ਤੇ ਖੁਫੀਆ ਤੰਤਰ ਵਿਹਲੇ ਵਿੱਚ ਬਹਿ ਕੇ ਪ੍ਰਸ਼ਾਦੇ ਪਾੜਦਾ।
ਜੀ।
ਉਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ। ਜੇ ਗ੍ਰਹਿ ਮੰਤਰੀ ਸਾਹਿਬ ਇਹ ਪੜਤਾਲ ਕਰਾਉਣ ਲੱਗ ਹੀ ਗਏ ਨੇ ਤਾਂ ਉਹਨਾਂ ਨੂੰ ਚਾਹੀਦਾ ਕਿ ਜਿਹੜਾ ਇਹ ਖੁਫੀਆ ਤੰਤਰ ਐਨ ਬੁਰੀ ਤਰ੍ਹਾਂ ਫੇਲ ਹੋਇਆ ਹੈ, ਉਹਨਾਂ ਦੀ ਪੜਤਾਲ ਕਰਾਈ ਜਾਣੀ ਚਾਹੀਦੀ ਹੈ। ਕਿਸੇ ਬੇਕਸੂਰ ਨੂੰ ਮਾਂਜਿਆ ਨਹੀਂ ਜਾਣਾ ਚਾਹੀਦਾ, ਪਰ ਜਿਹੜੇ ਲੋਕ ਆਪਣੀ ਡਿਊਟੀ ਦੀ ਥਾਂ ਤੇ ਸੁਪਰ ਡਿਊਟੀ ਕਰਦੇ ਆ, ਉਹਨਾਂ ਉੱਤੇ ਤਾਂ ਫਿਰ ਕਾਰਵਾਈ ਕੀਤੀ ਜਾਣੀ ਬਣਦੀ ਹੈ ਕਿ ਨਹੀਂ ਬਣਦੀ?
ਬਿਲਕੁਲ।
ਸੋ ਇਹ ਜੇ ਸਮੇਂ ਸਿਰ ਸਾਡੀਆਂ ਏਜੰਸੀਆਂ ਆਪਣੇ ਕੰਮ ਕਰਨ, ਜਿਹੜੀ ਸੰਵਿਧਾਨ ਦੀ ਸਹੁੰ ਚੱਕ ਕੇ ਉਹ ਅਹੁਦਿਆਂ ਤੇ ਆਏ ਨੇ, ਉਹਦੇ ਪ੍ਰਤੀ ਆਪਣੇ ਆਪ ਨੂੰ ਸਮਰਪਿਤ ਕਰਨ, ਤਾਂ ਵਿਵੇਕ ਜੀ, ਕੋਈ ਮਾਈ ਦਾ ਲਾਲ ਸਾਡੇ ਵੱਲ ਅੱਖ ਚੱਕ ਕੇ ਨਹੀਂ ਦੇਖ ਸਕਦਾ। ਉਹਨੂੰ ਉਦੋਂ ਹੀ ਮੌਕਾ ਮਿਲਦਾ ਜਦੋਂ ਸਾਡੀਆਂ ਆਪਣੀਆਂ ਕਮਜ਼ੋਰੀਆਂ ਪੈਦਾ ਹੁੰਦੀਆਂ ਨੇ।
ਜੀ।
ਕਿਉਂ ਇਹ ਸਾਰਾ ਕੁਝ ਇਸ ਪਾਸੇ ਵੱਲ ਕਿਉਂ ਜਾਂਦਾ ਹੈ? ਹੁਣ ਜੇ ਗ੍ਰਹਿ ਮੰਤਰਾਲੇ ਨੇ ਇਹਦੀ ਪੜਤਾਲ ਕਰਾਉਣੀ ਹੈ ਤਾਂ ਨਿਰਪੱਖਤਾ ਨਾਲ ਕਰਾਈ ਜਾਵੇ, ਤੇ ਜਿੱਥੇ ਜਿੱਥੇ ਜਾ ਕੇ ਸਾਡੇ ਲੂਪ ਹੋਲ ਰਹਿ ਗਏ, ਸਾਡੀਆਂ ਕਮੀਆਂ ਕਮਜ਼ੋਰੀਆਂ ਨੇ, ਉਹਨਾਂ ਕਮੀਆਂ ਕਮਜ਼ੋਰੀਆਂ ਨੂੰ ਬਹੁਤ ਗੰਭੀਰਤਾ ਨਾਲ ਦੇਖਣ ਦੀ ਲੋੜ ਹੈ
ਜੀ।
ਸੋ ਤੁਸੀਂ ਮੰਨੋਗੇ, ਇਹ ਇਸ ਤਰ੍ਹਾਂ ਦੇ ਕੰਮ ਨੇ ਜਿਹੜੇ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਖਤਰਾ ਬਣ ਸਕਦੇ ਨੇ। ਇਸ ਲਈ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ। ਇਹਦੀ ਬਕਾਇਦਾ ਤੌਰ ਦੇ ਉੱਤੇ ਜਾਂਚ ਕਰਾਓ, ਪਤਾ ਕਰੋ। ਸਾਡੇ ਬਹੁਤ ਸਾਰੇ ਜਵਾਨ ਜਿਹੜੇ ਦੇਸ਼ ਨੂੰ ਸ਼ਹਾਦਤ ਦੇਣ ਵਾਸਤੇ ਤਿਆਰ ਬਰ ਤਿਆਰ ਰਹਿੰਦੇ ਨੇ, ਪਹਿਲਾਂ ਵੀ ਆਪਣੀਆਂ ਜਾਨਾਂ ਬਹੁਤ ਵਾਰ ਗਏ ਤੇ ਅੱਗੇ ਨੂੰ ਵੀ ਵਾਰਦੇ ਆ
ਜੀ,
ਪਰ ਜਿਹੜੀਆਂ ਕੁਝ ਕਾਲੀਆਂ ਭੇਡਾਂ ਛੁਪੀਆਂ ਹੋਈਆਂ ਨੇ, ਉਹਨਾਂ ਦਾ ਪਤਾ ਲਾ ਕੇ ਉਹਨਾਂ ਨੂੰ ਬਾਹਰ ਕੱਢਣ ਦੀ ਜ਼ਰੂਰਤ ਹੈ। ਨਹੀਂ ਤਾਂ ਦੇਸ਼ ਦਾ ਨੁਕਸਾਨ ਕੱਲ੍ਹ ਵੀ ਹੋਇਆ, ਅੱਜ ਵੀ ਹੋਇਆ। ਹੁਣ ਲਿਹਾਜ਼ ਨਹੀਂ ਰੱਖਣੀ ਚਾਹੀਦੀ ਬਿਲਕੁਲ ਵੀ।
ਬਿਲਕੁਲ ਬਿਲਕੁਲ।
ਜਿਹੜੀਆਂ ਵੀ ਕਾਲੀਆਂ ਭੇਡਾਂ ਨੇ, ਉਹਨਾਂ ਦਾ ਬਿਲਕੁਲ ਪਤਾ ਲਾ ਕੇ ਜੋ ਕਾਨੂੰਨ ਭਾਰਤ ਦਾ ਕਹਿੰਦਾ ਉਹਦੇ ਮੁਤਾਬਕ ਮੁਕੱਦਮੇ ਚਲਾ ਕੇ ਕਟਹਿਰੇ 'ਚ ਖੜਾ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਭਵਿੱਖ ਦੇ ਵਿੱਚ ਕੋਈ ਹੋਰ ਜੁਰਤ ਨਾ ਕਰ ਸਕੇ।
ਜੀ, ਨਾ ਕਰ ਜੀ ਜੀ ਬਿਲਕੁਲ। ਜੇਕਰ ਖੁਫੀਆ ਤੰਤਰ ਮਜ਼ਬੂਤ ਹੁੰਦਾ ਤਾਂ ਸ਼ਾਇਦ ਕੱਲ੍ਹ ਵਾਲੀ ਘਟਨਾ ਨਹੀਂ ਵਾਪਰਨੀ ਸੀ। ਢਿੱਲੋਂ ਜੀ, ਅੱਗੇ ਵਧਦੇ ਹਾਂ, ਹੁਣ ਗੱਲ ਕਰਾਂਗੇ ਬਿਹਾਰ ਚੋਣਾਂ ਦੀ। ਬਿਹਾਰ ਚੋਣਾਂ ਭਾਰਤੀ ਜਨਤਾ ਪਾਰਟੀ ਤੇ ਭਾਈਵਾਲ ਪਾਰਟੀਆਂ ਤੇ ਕਾਂਗਰਸ ਅਤੇ ਉਸ ਦੀਆਂ ਭਾਈਵਾਲ ਪਾਰਟੀਆਂ ਲਈ ਵਕਾਰ ਦਾ ਸਵਾਲ ਬਣੀ ਹੋਈ ਹੈ। ਅੰਕੜੇ ਤਿੰਨ ਵਜੇ ਤੱਕ ਦੇ ਸਾਹਮਣੇ ਆ ਚੁੱਕੇ ਨੇ। ਕਰੀਬ ਬਾਹਠ ਫੀਸਦੀ ਮਤਦਾਨ ਹੈ ਜਿਹੜਾ ਉਹ ਤਿੰਨ ਵਜੇ ਤੱਕ ਹੋ ਚੁੱਕਿਆ ਹੈ। ਪਹਿਲੇ ਗੇੜ ਵਿੱਚ ਪੈਂਹਠ ਫੀਸਦੀ ਤੋਂ ਵੱਧ VOTING ਹੋਈ ਸੀ। ਇਸ ਨੂੰ ਕਿਸ ਨਜ਼ਰੀਏ ਨਾਲ ਤੁਸੀਂ ਵੇਖ ਰਹੇ ਹੋ?
ਮੈਨੂੰ ਇੰਝ ਲੱਗਦਾ ਕਿ ਜੇ ਤਿੰਨ ਵਜੇ ਤੱਕ ਬਾਹਠ ਪਰਸੈਂਟ VOTING ਪੈ ਚੁੱਕੀ ਹੈ ਤਾਂ ਛੇ ਵਜੇ ਤੱਕ ਵੋਟਾਂ ਪੈਣੀਆਂ ਨੇ
ਜੀ।
ਅਜੇ ਤਿੰਨ ਘੰਟੇ ਪਏ ਨੇ, ਇਹਦਾ ਮਤਲਬ ਇਹ ਪਝੱਤਰ ਪਰਸੈਂਟ ਸੱਤਰ ਤੋਂ ਵੱਧ, ਪਝੱਤਰ ਦੇ ਲਗਭਗ ਜਾਏਗੀ।
ਰਿਕਾਰਡ ਟੁੱਟ ਸਕਦੇ ਨੇ।
ਟੁੱਟ ਸਕਦਾ ਜੀ। ਪਿਛਲੇ ਵੀਹ ਸਾਲਾਂ ਦੇ ਵਿੱਚ ਬਿਹਾਰ ਦੇ ਵਿੱਚ ਬਾਹਠ ਤਰੇਹਠ ਪਰਸੈਂਟ ਤੋਂ ਵੱਧ ਵੋਟਾਂ ਨਹੀਂ ਪਈਆਂ
ਜੀ।
ਵਿਵੇਕ ਜੀ, ਹੁਣ ਤੱਕ ਦੇ ਅੰਕੜੇ ਦੱਸਦੇ ਆ ਜੇ ਵੋਟ ਪ੍ਰਤੀਸ਼ਤ ਵੱਧ ਜਾਵੇ ਤਾਂ ਉਹ ਰਾਜ ਕਰਦੀ ਪਾਰਟੀ ਲਈ ਖਤਰੇ ਦੀ ਘੰਟੀ ਬਣ ਸਕਦੀ ਹੈ
ਜੀ।
ਲੋਕ ਉਹਦੇ ਖਿਲਾਫ ਭੁਗਤਣ ਨੂੰ ਤਰਜੀਹ ਦਿੰਦੇ ਨੇ ਔਰ ਜਿਵੇਂ ਤੁਸੀਂ ਆਪ ਦੱਸਤਾ ਤਿੰਨ ਘੰਟੇ ਅਜੇ ਪਏ ਨੇ,
ਜੀ,
ਇਹ ਪਝੱਤਰ ਪਰਸੈਂਟ ਜਾਂ ਇਸ ਤੋਂ ਵੀ ਵੱਧ ਜਾ ਸਕਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਪੈਂਹਠ ਪਰਸੈਂਟ ਪਈ ਸੀ ਪੈਂਹਠ ਪਰਸੈਂਟ ਪਈ ਹੈ, ਬਾਹਠ ਤਾਂ ਹੋ ਚੁੱਕੀ ਹੈ।
ਜੀ, ਪਹਿਲੇ ਗੇਟ 'ਚ ਪੈਂਹਠ
ਇਹ ਤਾਂ ਗੱਲ ਪੱਕੀ ਹੈ ਕਿ ਸੱਤਰ ਤੋਂ ਤਾਂ ਉੱਪਰ ਉੱਪਰ ਜਾਏਗੀ। ਕਿੰਨੀ ਉੱਪਰ ਜਾਂਦੀ ਹੈ, ਆਮ ਤੌਰ ਤੇ ਬਿਹਾਰ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਉਹਦੇ ਤੋਂ ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣੇ ਤਰੀਕੇ ਨਾਲ ਕਿਆਸ ਰਾਈਆਂ ਲਾ ਰਹੀਆਂ ਨੇ। ਕੋਈ ਕੁਛ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ
ਜੀ।
ਪਰ ਅਸਲ ਬਿਹਾਰ ਦੇ ਲੋਕਾਂ ਨੇ ਕੀ ਕੀਤਾ ਹੈ ਇਹ ਤਾਂ ਫਿਰ ਚੌਦਾਂ ਤਰੀਕ ਹੀ ਦੱਸੇਗੀ।
ਜੀ ਜੀ ਬਿਲਕੁਲ। ਤੇ ਇੱਥੇ ਹੁਣ ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਕਰਨੀ ਵੀ ਬਣਦੀ ਹੈ। ਇੱਥੇ ਅੰਕੜੇ ਸਾਹਮਣੇ ਆ ਚੁੱਕੇ ਨੇ, ਤਿੰਨ ਵਜੇ ਤੱਕ ਪੰਜਾਹ ਤੋਂ ਵੱਧ ਯਾਨੀ ਪੰਜਾਹ ਫੀਸਦੀ ਤੋਂ ਵੱਧ ਵੋਟਾਂ ਪੈ ਚੁੱਕੀਆਂ ਨੇ। ਦੂਜੇ ਪਾਸੇ ਵੱਡੀ ਗੱਲ ਇਹ ਕਿ ਅਕਾਲੀ ਦਲ ਵੱਲੋਂ ਧੱਕਾਸ਼ਾਹੀ ਦੇ ਇਲਜ਼ਾਮ ਲਗਾਏ ਗਏ ਨੇ, ਇੱਕ ਐਸਐਚਓ ਐਸਆਈ ਤੇ ਇਲਜ਼ਾਮ ਲਗਾਏ ਨੇ, ਚੋਣ ਕਮਿਸ਼ਨ ਉਹਨਾਂ ਨੇ ਇਸ ਦੀ ਸ਼ਿਕਾਇਤ ਕੀਤੀ ਹੈ।
ਦੇਖੋ, ਜੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਸਾਰੇ ਮਹਿਕਮਿਆਂ ਦੇ ਵਿੱਚ ਬਹੁਤ ਸਾਰੇ ਅਫਸਰ ਬਹੁਤ ਚੰਗੀ ਡਿਊਟੀ ਕਰਦੇ ਹੈ, ਪਰ ਜਿਨ੍ਹਾਂ ਨੂੰ ਸੁਪਰ ਡਿਊਟੀ ਦੀ ਆਦਤ ਪੈ ਜਾਵੇ, ਆਪਣੇ ਪੁਰਾਣੇ ਜ਼ਮਾਨੇ ਦੇ ਵਿੱਚ ਬੜੇ ਤਰ੍ਹਾਂ ਦੀਆਂ ਉਦਾਹਰਨਾਂ ਨੇ, ਇੱਥੇ ਉਹ ਵੀ ਉਦਾਹਰਨ ਹੈ ਕਿ ਜੇ ਕੋਈ ਕੱਟਾ ਰੱਸਾ ਚੱਬਣ ਲੱਗ ਜੇ ਤਾਂ ਉਹ ਹਟ ਨਹੀਂ ਸਕਦਾ। ਕਈ ਬਹੁਤ ਆਪਣੀ ਡਿਊਟੀ ਪ੍ਰਤੀ ਸਮਰਪਿਤ ਨੇ, ਆਪਣੀ ਡਿਊਟੀ ਬਹੁਤ ਚੰਗੇ ਤਰੀਕੇ ਨਾਲ ਨਿਭਾਉਂਦੇ ਹੈ, ਪਰ ਜਿਹੜੇ ਲੋਕ ਆਪਣੀ ਡਿਊਟੀ ਨਹੀਂ ਨਿਭਾਉਂਦੇ ਉਹ ਸੁਪਰ ਡਿਊਟੀ ਵੱਲ ਜ਼ਿਆਦਾ ਧਿਆਨ ਦਿੰਦੇ ਹੈ, ਉਹਨਾਂ ਦੇ ਨਾਲ ਫਿਰ ਨੁਕਸਾਨ ਹੁੰਦਾ ਹੈ। ਤੇ ਕਈ ਇਹੋ ਜਿਹੇ ਨੇ ਜਿਨ੍ਹਾਂ ਤੇ ਰਾਜਸੀ ਪਾਰਟੀਆਂ ਦੀ ਪਿਉਂਦ ਬੜੀ ਚੜ੍ਹਦੀ ਹੈ। ਇੰਜ ਲੱਗਦਾ ਕਿ ਜਿਵੇਂ ਉਹ ਮਹਿਕਮੇ ਦਾ ਕੰਮ ਘੱਟ, ਸੰਬੰਧਿਤ ਰਾਜਸੀ ਪਾਰਟੀ ਦੇ ਆਗੂਆਂ ਨੂੰ ਖੁਸ਼ ਕਰਨ ਤੇ ਜ਼ਿਆਦਾ ਟਾਈਮ ਲਾਉਂਦੇ ਆ।
ਜੇ ਇਸ ਪੁਲਿਸ ਕਰਮਚਾਰੀ ਦੇ ਉੱਤੇ ਉਹਨਾਂ ਨੇ ਦੋਸ਼ ਲਾਇਆ, ਸਾਨੂੰ ਨਹੀਂ ਪਤਾ ਇਹ ਦੋਸ਼ ਸੱਚੇ ਆ ਕਿ ਝੂਠੇ ਹੈ।
ਜੀ।
ਅਸੀਂ ਇੱਕੋ ਗੱਲ ਕਹਾਂਗੇ, ਉੱਥੋਂ ਦੇ ਜ਼ਿਲ੍ਹਾ ਚੋਣ ਅਫਸਰ, ਉੱਥੇ ਦਰਸ਼ਕ ਵੀ ਲੱਗੇ ਹੋਏ ਨੇ ਜਿਨ੍ਹਾਂ ਨੂੰ ਆਪਾਂ ਅਬਜ਼ਰਵਰ ਕਹਿੰਦੇ ਆ
ਜੀ,
ਇਹ ਸ਼ਿਕਾਇਤ ਉਹਨਾਂ ਨੂੰ ਦੇਣ, ਉਹ ਇਹਦੀ ਨਿਰਪੱਖਤਾ ਨਾਲ ਪੜਤਾਲ ਕਰਾਉਣ। ਜੇ ਦੋਸ਼ ਸੱਚੇ ਨੇ ਫਿਰ ਉਸ ਬੰਦੇ ਨੂੰ ਬਣਦੀ ਸਜ਼ਾ ਦੇਣੀ ਚਾਹੀਦੀ ਹੈ ਕਿ ਭਾਈ ਤੈਨੂੰ ਲਾਇਆ ਡਿਊਟੀ ਤੇ ਸੀ, ਤੂੰ ਮਹਿਕਮੇ ਦੀ ਡਿਊਟੀ ਦੀ ਥਾਂ ਤੇ ਸੁਪਰ ਡਿਊਟੀ ਕਿਉਂ ਕਰਨ ਲੱਗ ਗਿਆ?
ਜੀ ਬਿਲਕੁਲ, ਜੀ।
ਸੋ ਇਸ ਕਰਕੇ ਮੈਂ ਮਹਿਸੂਸ ਕਰਦਾ ਕਿ ਜੇ ਇਲਜ਼ਾਮਬਾਜ਼ੀਆਂ ਨੇ, ਦੂਜਾ ਜੇ ਪੰਜਾਹ ਪਰਸੈਂਟ VOTING ਤਿੰਨ ਵਜੇ ਤੱਕ ਪੈ ਚੁੱਕੀ ਹੈ ਤਾਂ ਇੱਥੇ ਵੀ ਪੈਂਹਠ ਤੋਂ ਵੱਧ ਹੋਊਗੀ ਘਟਦੀ ਨਹੀਂ
ਜੀ, ਜੀ।
ਔਰ ਜਦੋਂ ਉਮੀਦਵਾਰ ਇੱਕ ਤੋਂ ਵੱਧ ਹੋਣ, ਇੱਥੇ ਤਾਂ ਪੰਜ ਤਾਂ ਉਹ ਉਮੀਦਵਾਰ ਨੇ ਜਿਹੜੇ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਨੇ ਦਸ ਹੋਰ ਨੇ, ਕੁੱਲ ਪੰਦਰਾਂ ਉਮੀਦਵਾਰ ਨੇ ਜਿਹੜੇ ਉਮੀਦਵਾਰ ਦੀ ਮੌਤ ਹੋ ਗਈ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦਾ ਵੀ ਕੋਈ ਨਜ਼ਦੀਕੀ ਰਿਸ਼ਤੇਦਾਰ ਆਜ਼ਾਦਾਨਾ ਤੌਰ ਦੇ ਉੱਤੇ ਚੋਣ ਲੜ ਰਿਹਾ ਹੈ ਸੋ ਇਹ ਤਾਂ ਹੁਣ ਸਮਾਂ ਦੱਸੇਗਾ ਊਠ ਕਿਹੜੀ ਕਰਵਟ ਬਹਿੰਦਾ।
ਜੀ, ਜੀ। ਜੀ। ਜੀ ਬਿਲਕੁਲ ਬਿਲਕੁਲ। ਹਾਂ, ਇੱਕ ਹੋਰ ਵੱਡੀ ਖਬਰ ਹੈ, ਪੰਜਾਬ ਤੋਂ ਹੀ ਹੈ। ਇੱਥੇ ਵੱਡੀ ਖਬਰ ਇਹ ਹੈ ਕਿ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੀ ਜਿਹੜੀ ਅਰਜ਼ੀ ਸੀ ਉਹ ਅੱਜ ਫੇਰ ਟਲ ਗਈ। ਸੁਣਵਾਈ ਇੱਕ ਦਿਨ ਲਈ ਫੇਰ ਟਲ ਗਈ ਹੈ। ਹਾਲਾਂਕਿ ਪਹਿਲਾਂ ਵੀ ਇਹ ਸੁਣਵਾਈ ਟਲੀ ਸੀ, ਉਦੋਂ ਵੀ ਹਾਈ ਕੋਰਟ ਨੇ ਅੱਗੇ ਤਾਰੀਖ ਪਾ ਦਿੱਤੀ ਸੀ। ਅੱਜ ਫੇਰ ਇਸ ਮਾਮਲੇ ਦੀ ਸੁਣਵਾਈ ਨਹੀਂ ਹੋ ਸਕੀ। ਤਾਂ ਇਸ ਤਰੀਕੇ ਨਾਲ ਬਿਕਰਮ ਮਜੀਠੀਆ ਨੂੰ ਅੱਜ ਵੀ ਕੋਈ ਰਾਹਤ ਨਹੀਂ ਮਿਲੀ।
ਦੇਖੋ, ਜਿਹੜੀ ਇਹ ਜ਼ਮਾਨਤ ਵਾਲੀ ਅਰਜ਼ੀ ਹੈ ਇਹ ਬਾਰ-ਬਾਰ ਅੱਗੇ ਜਾ ਰਹੀ ਹੈ। ਹਾਲਾਂਕਿ ਵਿਵੇਕ ਜੀ, ਸੁਪਰੀਮ ਕੋਰਟ ਦਾ ਇੱਕ ਫੈਸਲਾ ਹੈ, ਕਿਸੇ ਬੰਦੇ ਨੂੰ ਲੋੜ ਤੋਂ ਵੱਧ ਸਮਾਂ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ 'ਚ ਨਹੀਂ ਰੱਖਿਆ ਜਾ ਸਕਦਾ
ਜੀ।
ਉਹਦਾ ਇੱਕ ਕਾਰਨ ਹੈ। ਤੁਹਾਡੇ ਕੇਸ ਬਾਰੇ ਤਾਂ ਪਤਾ ਹੀ ਨਹੀਂ ਕਿੰਨਾ ਕੁ ਚਿਰ ਚੱਲਣਾ, ਉਹ ਕੇਸ ਕਿੰਨਾ ਕੁ ਚਿਰ ਅੱਗੇ ਜਾਣਾ ਹੈ। ਕੇਸ ਦੀ ਸੁਣਵਾਈ ਸਾਲ ਚ ਹੁੰਦੀ ਹੈ, ਦੋ ਚ ਹੁੰਦੀ ਹੈ, ਚਾਰ ਚ ਹੁੰਦੀ ਹੈ, ਦਸ ਚ ਹੁੰਦੀ ਹੈ, ਕੁਝ ਨਹੀਂ ਕਹਿ ਸਕਦੇ। ਅਜਿਹੇ ਮਾਮਲਿਆਂ ਦੇ ਵਿੱਚ ਫਿਰ ਮਾਣਯੋਗ ਅਦਾਲਤ ਸੰਬੰਧਿਤ ਬੰਦੇ ਨੂੰ ਜ਼ਮਾਨਤ ਦੇ ਦਿੰਦੀ ਹੈ। ਜਿਹੜਾ ਇਹ ਹੁਣ ਕੱਲ੍ਹ ਤੇ ਜ਼ਮਾਨਤ ਅਰਜ਼ੀ ਦੀ ਸੁਣਵਾਈ ਪੈ ਗਈ ਹੈ, ਮੇਰੀ ਕੁਝ ਜਿਹੜੇ ਕਾਨੂੰਨੀ ਮਾਹਰ ਨੇ, ਸੀਨੀਅਰ ਵਕੀਲ ਸਾਹਿਬਾਨ ਨੇ, ਉਹਨਾਂ ਨਾਲ ਗੱਲ ਹੋਈ ਹੈ। ਉਹ ਕਹਿੰਦੇ ਇਹੋ ਜਿਹੇ ਕੇਸਾਂ ਦੇ ਵਿੱਚ ਜ਼ਮਾਨਤ ਦੇਣਾ ਕੋਈ ਵੱਡੀ ਗੱਲ ਨਹੀਂ, ਜ਼ਮਾਨਤ ਅਧਿਕਾਰ ਆ ਅਗਲੇ ਦਾ
ਜੀ,
ਉਹ ਲੈ ਸਕਦਾ। ਤੁਸੀਂ ਕਿੰਨਾ ਕੁ ਚਿਰ ਬੰਦੇ ਨੂੰ ਜੇਲ੍ਹਾਂ 'ਚ ਬਹਾਉਣਾ ਹੈ
ਜੀ,
ਕਿਉਂਕਿ ਜਦੋਂ ਸੁਣਵਾਈ ਹੋਊਗੀ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਕਿੱਥੋਂ ਤੱਕ ਲੈ ਕੇ ਜਾਣਾ ਹੈ ਸੁਣਵਾਈ ਤੋਂ ਬਾਅਦ ਪਤਾ ਨਹੀਂ ਅਜੇ ਕਿੰਨਾ ਕੁ ਚਿਰ ਇਹ ਕੇਸ ਨੇ ਚੱਲਣਾ ਹੈ, ਟ੍ਰਾਇਲ ਚੱਲਣਾ ਹੈ ਉਹਦਾ
ਜੀ।
ਤੇ ਬੰਦਾ ਜੇ ਬਾਹਰ ਹੋਏਗਾ ਤਾਂ ਪੇਸ਼ੀ ਭੁਗਤਣੀ ਆ ਜਾਏਗਾ। ਹਾਂ, ਇੰਨਾ ਜ਼ਰੂਰ ਹੋਇਆ ਕਰਦਾ, ਮਾਨਯੋਗ ਅਦਾਲਤ ਇਹ ਗੱਲ ਨੂੰ ਜ਼ਰੂਰ ਵੇਖਦੀ ਹੈ ਕਿ ਕਿਤੇ ਬੰਦਾ ਗਵਾਹਾਂ ਵਗੈਰਾ ਨੂੰ ਤਾਂ ਨਹੀਂ ਪ੍ਰਭਾਵਿਤ ਕਰ ਦੇਗਾ ਤਾਂ ਕਿ ਕੇਸ ਦਾ ਟ੍ਰਾਇਲ ਪ੍ਰਭਾਵਿਤ ਹੋ ਜੇ, ਉਹਨੂੰ ਸਜ਼ਾ ਦੇਣ ਦੇ ਵਿੱਚ ਕੋਈ ਔਖ ਆਵੇ।
ਜੀ,
ਉਹ ਗੱਲ ਜ਼ਰੂਰ ਹੋਇਆ ਕਰਦੀ ਹੈ, ਪਰ ਕਿਸੇ ਵੀ ਵਿਅਕਤੀ ਨੂੰ ਜਿਹੜਾ ਜ਼ਮਾਨਤ ਦੇਣਾ ਇਹ ਉਹਦੇ ਅਧਿਕਾਰ ਖੇਤਰ 'ਚ ਆਉਂਦਾ ਹੈ।
ਜੀ ਜੀ ਢਿੱਲੋਂ ਜੀ, ਹੁਣ ਗੱਲ ਕਰਾਂਗੇ ਹਰਮੀਤ ਸਿੰਘ ਪਠਾਨ ਮਾਜਰਾ ਦੀ। ਪਠਾਨ ਮਾਜਰਾ ਦੇ ਅਦਾਲਤ ਵਿੱਚ ਪੇਸ਼ ਹੋਣ ਦਾ ਕੱਲ ਆਖਰੀ ਦਿਨ ਹੈ। ਹਾਲਾਂਕਿ ਬੀਤੇ ਦਿਨ ਉਹਨਾਂ ਵੱਲੋਂ ਇੱਕ ਵਾਰ ਫਿਰ ਤੋਂ ਵੀਡੀਓ ਰਿਲੀਜ਼ ਕੀਤੀ ਗਈ ਸੀ। ਮੰਨਿਆ ਵੀ ਜਾ ਰਿਹਾ ਕਿ ਉਹ ਕਿਸੇ ਗੁਪਤ ਟਿਕਾਣੇ ਤੇ ਨੇ, ਜਿਸ ਤਰੀਕੇ ਨਾਲ ਉਹ ਦਾਅਵਾ ਕਰ ਰਹੇ ਨੇ ਕਿ ਉਹ ਸੁਰੱਖਿਆ ਜਿਹੜੀ ਉਹਨਾਂ ਨੂੰ ਗਾਰੰਟੀ ਮਿਲੇਗੀ ਤਾਂ ਹੀ ਉਹ ਬਾਹਰ ਆਣਗੇ।
ਦੋ ਚੀਜ਼ਾਂ ਕਹੀਆਂ ਨੇ ਉਹਨੇ
ਜੀ,
ਇੱਕ ਤਾਂ ਸੁਰੱਖਿਅਤ, ਦੂਜਾ ਜੇ ਕਹਿੰਦਾ ਉਹ ਜ਼ਮਾਨਤ ਮਿਲ ਗਈ। ਜ਼ਮਾਨਤ ਅਗਾਊਂ ਜ਼ਮਾਨਤ ਜਿਹਨੂੰ ਐਂਟੀਸਪੇਟਰੀ ਬੇਲ ਕਹਿੰਦੇ ਆ ਆਪਾਂ, ਉਹ ਹਾਈ ਕੋਰਟ ਤੋਂ ਹੀ ਮਿਲ ਸਕਦੀ ਹੈ
ਜੀ।
ਜਿਹੜੀ ਆਮ ਚਰਚਾ ਚੱਲਦੀ ਹੈ ਕਿ ਉਹ ਵਿਦੇਸ਼ ਵਿੱਚ ਚਲੇ ਗਏ ਹੈ। ਪਟਿਆਲੇ ਦੀ ਅਦਾਲਤ ਨੇ ਉਹਨਾਂ ਨੂੰ ਬਾਰਾਂ ਨਵੰਬਰ ਨੂੰ ਪੇਸ਼ ਕਰਨ ਹੋਣ ਦੇ ਹੁਕਮ ਦਿੱਤੇ ਹੋਏ ਨੇ ਕਿ ਤੁਸੀਂ ਬਾਰਾਂ ਤੋਂ ਪਹਿਲਾਂ ਪਹਿਲਾਂ ਆ ਕੇ ਆਪਣੇ ਆਪ ਨੂੰ ਅਦਾਲਤ ਵਿੱਚ ਪੇਸ਼ ਕਰੋ। ਜਿੱਦਾਂ ਦੇ ਹਾਲਾਤ ਨਜ਼ਰ ਆ ਰਹੇ ਨੇ, ਮੈਨੂੰ ਲੱਗਦਾ ਨਹੀਂ ਕਿ ਹਰਮੀਤ ਸਿੰਘ ਹੋਰੀਂ ਅਦਾਲਤ ਵਿੱਚ ਪੇਸ਼ ਹੋਣਗੇ
ਜੀ।
ਜੇ ਮੰਨ ਲਓ ਅਦਾਲਤ ਵਿੱਚ ਪੇਸ਼ ਨਹੀਂ ਹੁੰਦੇ ਤਾਂ ਅਦਾਲਤ ਕੋਲੇ ਕੋਈ ਹੋਰ ਚਾਰਾ ਨਹੀਂ ਬਚਦਾ ਫਿਰ ਅਦਾਲਤ ਸੰਬੰਧਿਤ ਬੰਦੇ ਨੂੰ ਭਗੌੜਾ ਕਰਾਰ ਦੇਣ ਦੀ ਪ੍ਰਕਿਰਿਆ ਸ਼ੁਰੂ ਕਰ ਲੈਂਦੀ ਹੈ।
ਜੀ।
ਇਸ ਮਾਮਲੇ 'ਚ ਕੀ ਹੁੰਦਾ, ਕੀ ਨਹੀਂ ਹੁੰਦਾ, ਇਹ ਤਾਂ ਮੌਕਾ ਦੱਸੇਗਾ।
ਜੀ
ਪਰ ਪਤਾ ਲੱਗਿਆ ਕਿ ਦੇਖੋ, ਕਾਨੂੰਨ ਨੇ ਦਾ ਵਿਵੇਕ ਜੀ, ਕਾਨੂੰਨ ਮੁਤਾਬਕ ਹੀ ਚੱਲਣਾ ਹੈ।
ਜੀ ਜੀ ਬਿਲਕੁਲ ਜੀ।
ਉਹਦੇ ਵਿੱਚ ਵੀ ਆ ਫਲਾਨਾ ਐਮਐਲਏ ਹੈ, ਫਲਾਨਾ ਮੰਤਰੀ ਹੈ, ਫਲਾਨਾ ਮੁੱਖ ਮੰਤਰੀ ਹੈ ਜਾਂ ਇਹ ਹੈ, ਉਹ ਚੀਜ਼ਾਂ ਇੱਥੇ ਨਹੀਂ ਚੱਲਦੀਆਂ। ਇੱਥੇ ਅਮਲਾਂ ਦੇ ਹੋਣਗੇ ਨਿਬੇੜੇ, ਜਾਤ ਤੇਰੀ ਪੁੱਛਣੀ ਨਹੀਂ।
ਜੀ ਜੀ ਢਿੱਲੋਂ ਜੀ, ਖਬਰਾਂ ਹੋਰ ਵੀ ਨੇ ਪਰ ਸਮਾਂ ਫਿਲਹਾਲ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਅਸੀਂ ਆਪਣੇ ਦਰਸ਼ਕਾਂ ਤੋਂ ਇੱਥੇ ਹੀ ਇਜਾਜ਼ਤ ਚਾਹਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ, ਬਹੁਤ ਮਿਹਰਬਾਨੀ।
ਅੱਜ ਦੇ ਇਸ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਵਿੱਚ ਇੰਨਾ ਹੀ। ਮੈਨੂੰ ਵਿਵੇਕ ਸ਼ਰਮਾ ਤੇ ਸਾਡੀ ਪੂਰੀ ਟੀਮ ਨੂੰ ਦਿਓ ਇਜਾਜ਼ਤ। ਧੰਨਵਾਦ।